ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ? I hope ਤੁਸੀਂ ਸਾਰੇ ਵਧੀਆ ਹੋਵੋਗੇ। ਜਦੋਂ ਜਦੋਂ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਾਰ ਸਾਹਿਬਜ਼ਾਦਿਆਂ ਤੇ ਉਹਨਾਂ ਦੇ ਸਾਰੇ ਪਰਿਵਾਰ ਦੀ ਗੱਲ ਹੋਵੇਗੀ, ਉਦੋਂ ਉਦੋਂ ਤੱਕ Allah yaar Khan Jogi ਜੀ ਦਾ ਨਾਮ ਵੀ ਯਾਦ ਕੀਤਾ ਜਾਵੇਗਾ। ਕੌਣ ਸੀ Allah yaar Khan Jogi ਜੀ? ਆਖਰਕਾਰ ਕਿੱਥੋਂ ਦੇ ਰਹਿਣ ਵਾਲੇ ਸੀ ਹਕੀਮ Allah yaar Khan Jogi ਜੀ? ਕੀ ਉਹ ਸੱਚਮੁੱਚ ਇੱਕ ਕਵੀ ਸਨ ਜਾਂ ਨਹੀਂ? ਕਿਵੇਂ Guru Sahib ਨੇ ਉਹਨਾਂ ਦੀ ਡਿਊਟੀ ਲਾਈ ਇੱਕ ਇਤਿਹਾਸਕ ਰਚਨਾਵਾਂ ਨੂੰ ਲਿਖਣ ਲਈ? ਕੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੇ ਉਹਨਾਂ ਦੇ ਚਾਰ ਸਾਹਿਬਜ਼ਾਦਿਆਂ ਉੱਤੇ ਇਤਿਹਾਸ ਲਿਖਣ ਤੇ ਉਹਨਾਂ ਬਾਰੇ ਕਵਿਤਾਵਾਂ ਲਿਖਣ ਤੇ ਕੀ ਉਹਨਾਂ ਨੂੰ ਸਜ਼ਾ ਹੋਈ ਜਾਂ ਨਹੀਂ? ਵੀਡੀਓ ਥੋੜੀ ਲੰਬੀ ਹੋ ਸਕਦੀ ਹੈ ਕਿਉਂਕਿ ਅੱਜ ਆਪਾਂ ਹਕੀਮ Allah yaar Khan Jogi ਜੀ ਦੇ ਜੀਵਨ ਬਾਰੇ ਬਹੁਤ ਨਜ਼ਦੀਕੀ ਤੋਂ ਜਾਣਾਂਗੇ। ਸੋ ਜਦੋਂ ਆਪਾਂ Allah yaar Khan Jogi ਜੀ ਬਾਰੇ ਇਤਿਹਾਸ ਵਿੱਚ ਖੋਜ ਕਰਦੇ ਹਾਂ ਤਾਂ ਇਤਿਹਾਸਕਾਰ ਦੱਸਦੇ ਹਨ ਇਹਨਾਂ ਦੇ ਵੱਡ ਵਡੇਰੇ ਦੱਖਣ ਤੋਂ ਲਾਹੌਰ ਵਿੱਚ ਆਏ ਸੀ ਤੇ ਇਹਨਾਂ ਦਾ ਜਨਮ 1870 ਵਿੱਚ ਲਾਹੌਰ ਦੇ ਨੇੜੇ ਹੀ ਹੋਇਆ ਸੀ। ਆਪਣੇ ਕਈ ਪ੍ਰਚਾਰਕ ਇਹਨਾਂ ਨੂੰ ਅੱਲਾ ਯਾਰ ਖਾਂ ਦੇ ਨਾਮ ਨਾਲ ਜਾਣਦੇ ਹਨ, ਪਰ ਇਹਨਾਂ ਦਾ ਪੂਰਾ ਨਾਮ ਹਕੀਮ Allah yaar Khan Jogi ਸੀ, ਕਿਉਂਕਿ ਇਹ ਕਵੀ ਰਚਨਾ ਦੇ ਨਾਲ ਨਾਲ ਬਹੁਤ ਵਧੀਆ ਈਰਾਨੀ ਹਕੀਮ ਵੀ ਸਨ। ਇਤਿਹਾਸਕਾਰ ਦੱਸਦੇ ਹਨ ਸਿੱਖ ਪ੍ਰਚਾਰਕਾਂ ਨੂੰ Allah yaar Khan Jogi ਜੀ ਨੇ ਪ੍ਰਚਾਰ ਕਰਨ ਵਿੱਚ ਬਹੁਤ ਮਦਦ ਕੀਤੀ ਹੈ, ਕਿਉਂਕਿ ਹਕੀਮ Allah yaar Khan Jogi ਜੀ ਮੁਸਲਿਮ ਭਾਈਚਾਰੇ ਨਾਲ ਸੰਬੰਧ ਰੱਖਦੇ ਸੀ, ਪਰ ਇਹਨਾਂ ਨੇ ਸਿੱਖ ਸਮਾਜ ਨੂੰ ਗੰਜ ਏ ਸ਼ਹੀਦਾਂ ਅਤੇ ਸ਼ਹੀਦਾਂ ਏ ਵਫਾ ਜਿਹੀਆਂ ਬਹੁਤ ਵੱਡੀਆਂ ਰਚਨਾਵਾਂ ਦਿੱਤੀਆਂ। ਗੰਜ ਏ ਸ਼ਹੀਦਾਂ ਵਿੱਚ ਇਹਨਾਂ ਨੇ ਸਾਕਾ ਏ ਚਮਕੌਰ ਦੀ ਗੱਲ ਬਹੁਤ ਨੇੜੇ ਤੋਂ ਕੀਤੀ ਹੈ ਅਤੇ ਸ਼ਹੀਦਾਂ ਏ ਵਫਾ ਵਿੱਚ ਸਾਕਾ ਏ ਸਰਹੰਦ ਦੀ ਗੱਲ ਬਹੁਤ ਨੇੜੇ ਤੋਂ ਕੀਤੀ ਹੈ। ਜਿਹੜੀਆਂ ਇਹਨਾਂ ਨੇ ਕਿਤਾਬਾਂ ਲਿਖੀਆਂ ਸਨ ਉਸ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਰਿਵਾਰ ਨੂੰ ਅਤੇ ਨਾਲ ਹੋਏ ਹੋਰ ਸ਼ਹੀਦ ਸਿੰਘਾਂ ਨੂੰ ਉਹਨਾਂ ਦੀ ਲਾਸ਼ਾਨੀ ਸ਼ਹਾਦਤ ਨੂੰ ਪ੍ਰਣਾਮ ਕੀਤਾ ਸੀ। ਇੱਕ ਮੁਸਲਿਮ ਹੋਣ ਕਰਕੇ ਕਿਸੇ ਗੈਰ ਧਰਮ ਦੇ ਗੁਰੂ ਤੇ ਬਹੁਤ ਵੱਡੀਆਂ ਰਚਨਾਵਾਂ ਦੇਣ ਦੀ ਹਕੀਮ Allah yaar Khan Jogi ਜੀ ਨੂੰ ਉਹਨਾਂ ਦੇ ਹੀ ਧਰਮ ਵਿੱਚ ਉਹਨਾਂ ਨੂੰ ਕਾਫਰ ਦੱਸਿਆ ਗਿਆ। ਤੇ ਕਈ ਇਤਿਹਾਸਕਾਰ ਦੱਸਦੇ ਹਨ ਕਿ ਹਕੀਮ Allah yaar Khan Jogi ਜੀ ਨੂੰ ਉਹਨਾਂ ਦੇ ਜੀਵਨ ਦੇ ਅਖੀਰਲੇ 30 ਸਾਲ ਉਹਨਾਂ ਨੂੰ ਕਦੇ ਵੀ ਉਹਨਾਂ ਦੇ ਧਰਮ ਦੇ ਮਸਜਿਦ ਵਿੱਚ ਵੜਨ ਨਹੀਂ ਦਿੱਤਾ ਗਿਆ। ਇਤਿਹਾਸਕਾਰ ਦੱਸਦੇ ਹਨ ਜਦੋਂ ਉਹਨਾਂ ਨੂੰ ਲੋਕੀ ਕਹਿੰਦੇ ਕਿ ਤੁਹਾਨੂੰ ਕਿਸੇ ਗੈਰ ਧਰਮ ਦੇ ਗੁਰੂ ਬਾਰੇ ਗੱਲ ਨਹੀਂ ਕਰਨੀ ਚਾਹੀਦੀ ਸੀ, ਰਚਨਾਵਾਂ ਨਹੀਂ ਲਿਖਣੀਆਂ ਚਾਹੀਦੀਆਂ ਸਨ, ਵੀ ਤੁਸੀਂ ਕਾਫਰ ਹੋ, ਤਾਂ Allah yaar Khan Jogi ਜੀ ਨੇ ਜਵਾਬ ਦਿੱਤਾ, ਮੈਂ ਜੋ ਵੀ ਲਿਖਿਆ ਉਹ ਸੱਚ ਹੈ ਤੇ ਸੱਚ ਕਦੇ ਝੂਠ ਨਹੀਂ ਹੁੰਦਾ। ਤੁਸੀਂ ਦੱਸੋ ਕਿਹੜੇ ਧਰਮ ਵਿੱਚ ਇਹੋ ਜਿਹਾ ਰਹਿਬਰ ਹੋਇਆ ਜਿਸ ਨੇ ਧਰਮ ਲਈ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ ਹੋਵੇ, ਅੱਖਾਂ ਸਾਹਮਣੇ ਆਪਣੇ ਪੁੱਤਰ ਸ਼ਹੀਦ ਹੁੰਦੇ ਦੇਖੇ ਹੋਣ। ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਤਾਰੀਫ ਹੋ ਗੁਰੂ ਗੋਬਿੰਦ ਕੀ ਕਮ ਹੈ। ਇਤਿਹਾਸਕਾਰ ਦੱਸਦੇ ਹਨ ਜਦੋਂ Allah yaar Khan Jogi ਜੀ ਆਪਣੇ ਅਖੀਰਲੇ ਟਾਈਮ ਤੇ ਸਨ ਤਾਂ ਇੱਕ ਕਾਜੀ ਉਹਨਾਂ ਦੇ ਘਰ ਆਉਂਦਾ ਹੈ ਤੇ ਕਾਜੀ ਕਹਿੰਦਾ ਹੈ ਅਜੇ ਵੀ ਵਕਤ ਹੈ, ਮਾਫੀ ਮੰਗ ਲੈ ਕਿ ਤੁਸੀਂ ਇੱਕ ਵਾਰ ਬੋਲ ਦਿਓ ਕਿ ਤੁਸੀਂ ਜੋ ਵੀ ਗੁਰੂ ਗੋਬਿੰਦ ਸਿੰਘ ਜੀ ਬਾਰੇ ਲਿਖਿਆ ਹੈ ਉਹ ਝੂਠ ਹੈ, ਨਹੀਂ ਤਾਂ ਤੁਸੀਂ ਕਾਫਰ ਹੀ ਮਰ ਜਾਓਗੇ, ਤੁਹਾਨੂੰ ਸਵਰਗ ਵਿੱਚ ਥਾਂ ਨਹੀਂ ਮਿਲੇਗੀ, ਕਿਉਂਕਿ ਤੁਸੀਂ ਕਿਸੇ ਗੈਰ ਧਰਮ ਦੇ ਗੁਰੂ ਦੀ ਵਡਿਆਈ ਕੀਤੀ ਹੈ। ਤਾਂ ਅੱਲਾ ਯਾਰ ਖਾਂ ਜੋਗੀ ਜੀ ਨੇ ਮੁਸਕਰਾ ਕੇ ਕਿਹਾ, ਮੈਂ ਇਸ ਨੂੰ ਨਹੀਂ ਬਦਲ ਸਕਦਾ, ਕਿਉਂਕਿ ਮੇਰੇ ਤੋਂ ਗੁਰੂ ਗੋਬਿੰਦ ਸਿੰਘ ਜੀ ਨੇ ਸੱਚ ਲਿਖਵਾਇਆ ਹੈ ਅਤੇ ਸੱਚ ਕਦੇ ਝੂਠ ਨਹੀਂ ਹੁੰਦਾ। ਨਾਲੇ ਤੁਸੀਂ ਕਹਿੰਦੇ ਹੋ ਮੈਨੂੰ ਬਹਿਸ਼ਤ ਵਿੱਚ ਜਗ੍ਹਾ ਨਹੀਂ ਮਿਲੇਗੀ, ਪਰ ਮੈਂ ਦੇਖ ਰਿਹਾ ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਹਾਂ ਫੈਲਾ ਕੇ ਮੇਰੀ ਬਹਿਸ਼ਤ ਵਿੱਚ ਉਡੀਕ ਕਰ ਰਹੇ ਹਨ। ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸੇਵਕ ਬਣ ਕੇ ਹੀ ਮਰਨਾ ਚਾਹੁੰਦਾ ਹਾਂ। ਇਹ ਗੱਲ ਸੁਣ ਕੇ ਉਹ ਕਾਜੀ ਉੱਥੋਂ ਚਲਾ ਗਿਆ, ਪਰ ਹਕੀਮ ਅੱਲਾ ਯਾਰ ਖਾਂ ਜੋਗੀ ਜੀ ਅੰਤਲੇ ਸਾਹਾਂ ਤੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਅਦਾ ਪ੍ਰੇਮ ਕਰਦੇ ਰਹੇ। ਉਹਨਾਂ ਦੀਆਂ ਬਹੁਤ ਪ੍ਰਸਿੱਧ ਰਚਨਾਵਾਂ ਹਨ, ਜਿਵੇਂ ਉਹਨਾਂ ਨੇ ਗੰਜ ਏ ਸ਼ਹੀਦਾਂ ਵਿੱਚ ਲਿਖਿਆ ਹੈ ਚਮਕੌਰ ਸਾਹਿਬ ਦੇ ਸਾਕੇ ਬਾਰੇ। ਅੱਲਾ ਯਾਰ ਖਾਂ ਜੋਗੀ ਜੀ ਲਿਖਦੇ ਹਨ, एक हिंद में तीर्थ है यात्रा के लिए, कटाए बाप ने बच्चे जहां खुदा के लिए, चमक है मेहर की चमकौर तेरे ज़र्रों में, यहीं ते बन के सितारे गए शमा के लिए। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਰਚਨਾਵਾਂ ਹਨ, ਤੁਸੀਂ ਗੂਗਲ ਕਰ ਸਕਦੇ ਹੋ। ਪ੍ਰਣਾਮ ਹੈ ਹਕੀਮ ਅੱਲਾ ਯਾਰ ਖਾਂ ਜੋਗੀ ਜੀ ਨੂੰ, ਜਿਨ੍ਹਾਂ ਨੇ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਰੇ ਪਰਿਵਾਰ ਬਾਰੇ ਉਰਦੂ ਭਾਸ਼ਾ ਵਿੱਚ ਬਹੁਤ ਹੀ ਵਧੀਆ ਕਾਵਿ ਰਚਨਾ ਕੀਤੀ। I hope ਤੁਹਾਨੂੰ ਵੀਡੀਓ ਵਿੱਚ ਬਹੁਤ ਸਾਰੀ ਜਾਣਕਾਰੀ ਮਿਲੀ ਹੋਵੇਗੀ। I hope ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਇਸ ਤਰ੍ਹਾਂ ਦੇ ਕੰਟੈਂਟ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।